ਇੱਕ ਵਾਰ ਇੱਕ ਨਗਰ ਵਿੱਚ ਇੱਕ ਪਤੀ ਪਤਨੀ ਆਪਣੇ ਤਿੰਨ ਪੁੱਤਰਾਂ ਦੇ ਨਾਲ ਰਿਹਾ ਕਰਦੇ ਨੇ। ਨਗਰ ਵਿੱਚ ਕੋਈ ਦਿਹਾੜੀ ਦੱਪਾ ਨਾ ਮਿਲਣ ਕਰਕੇ ਉਹਨੂੰ ਕਿਹਾ ਕਿ ਤੂੰ ਨਾਲ ਦੇ ਨਗਰ ਜਾ ਤੇ ਉੱਥੇ ਜਾ ਕੇ ਕੰਮ ਕਰਨਾ ਆਰੰਭ ਕਰ ਦੇ। ਦਸ ਪੰਦਰਾਂ ਦਿਨ ਦਾ ਰਾਸ਼ਨ ਪਾਣੀ ਘਰ ਸੀ, ਉਹਨੇ ਆਪਣੇ ਪੁੱਤਰਾਂ ਨੂੰ ਖਵਾਇਆ। ਦੋ ਵੱਡੇ ਸੀ ਤੇ ਇੱਕ ਬਹੁਤ ਛੋਟਾ ਸੀ। ਕਹਿੰਦੇ ਦਸ ਪੰਦਰਾਂ ਦਿਨ ਤੱਕ ਜਿਹੜੇ ਰੋਜੀ ਰੋਟੀ ਉਹ ਚੱਲ ਗਈ। ਉਹਦਾ ਘਰ ਵਾਲਾ ਦਸ ਪੰਦਰਾਂ ਦਿਨ ਵਿੱਚ ਇੱਕ ਵੀ ਰੁਪਈਆ ਵਾਪਸ ਨਾ ਭੇਜਿਆ। ਐਵੇਂ ਕਰਦੇ ਮਹੀਨਾ ਲੰਘ ਗਿਆ। ਆਸੋ ਪਾਸੋਂ ਮੰਗ ਕੇ ਤੇ ਸਾਰ ਲਿਆ, ਪਰ ਹੁਣ ਲੋਕ ਵੀ ਕਿੰਨਾ ਦਿੰਦੇ। ਕਹਿੰਦੇ ਐਵੇਂ ਕਰਦੇ ਕਰਦੇ ਉਹਨੇ ਆਸ-ਪਾਸ ਕੰਮ ਕਰਨਾ ਆਰੰਭ ਕੀਤਾ। ਛੇ ਮਹੀਨੇ ਦਾ ਸਮਾਂ ਲੰਘ ਗਿਆ। ਆਸੇ-ਪਾਸੇ ਕੰਮ ਕਰਕੇ ਵੀ ਉਸ ਨੂੰ ਜ਼ਿਆਦਾ ਪੈਸਾ ਟਕਾ ਨਾ ਮਿਲਦਾ। ਉਸ ਸਮੇਂ ਦੇ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਤੇ ਪੇਸ਼ ਹੋਈ। ਕਹਿਣ ਲੱਗੀ, ਰਾਜਨ, ਵੀ ਤੁਹਾਡੇ ਨਗਰ 'ਚ ਰਹਿੰਦੀ ਹਾਂ, ਮੇਰਾ ਪਤੀ ਦਿਹਾੜੀ ਦੱਪੇ ਲਈ ਦੂਸਰੇ ਨਗਰ ਗਿਆ ਸੀ, ਪਰ ਹਜੇ ਤੱਕ ਛੇ ਮਹੀਨੇ ਤੋਂ ਸਾਲ ਦਾ ਸਮਾਂ ਹੋ ਗਿਆ, ਵਾਪਸ ਨਹੀਂ ਆਇਆ। ਮੈਂ ਆਪਣੇ ਤਿੰਨ ਪੁੱਤਰਾਂ ਨੂੰ ਪਾਲਣ ਲਈ ਥੋੜ੍ਹਾ ਬਹੁਤ ਕੰਮ ਕਰਦੀ ਸੀ, ਉਹਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਪਿਆ। ਮੈਨੂੰ ਕੋਈ ਹੋਰ ਰੋਜ਼ਗਾਰ ਵੀ ਨਹੀਂ ਆਉਂਦਾ। ਜੇਕਰ ਤੁਸੀਂ ਕੋਈ ਕੰਮ ਦੇ ਦਿਓ ਤਾਂ ਮੈਂ ਸਾਫ਼ ਸਫਾਈ ਮਹਿਲ ਦੀ ਕਰ ਸਕਦੀ ਹਾਂ। ਰਾਜੇ ਨੇ ਤਰਸ ਖਾ ਕੇ ਉਹਨੂੰ ਸਾਫ਼ ਸਫਾਈ ਦਾ ਕੰਮ ਦੇ ਦਿੱਤਾ। ਕਹਿੰਦੇ ਹੁਣ ਉੱਥੋਂ ਜੋ ਪੈਸਾ ਟਕਾ ਮਿਲਦਾ, ਉਸ ਦੇ ਨਾਲ ਦੋ ਪੁੱਤਰ ਵੱਡੇ ਸਨ, ਉਹਨਾਂ ਨੂੰ ਪੜ੍ਹਾਉਂਦੀ ਲਿਖਾਉਂਦੀ ਤੇ ਤਿੰਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਉਂਦੀ। ਤੀਜਾ ਪੁੱਤਰ ਹਜੇ ਚੰਗੀ ਤਰ੍ਹਾਂ ਰਿੜ੍ਹ ਵੀ ਨਹੀਂ ਸੀ ਸਕਦਾ। ਕਹਿੰਦੇ ਹੁਣ ਨਾ ਉਹ ਤੀਸਰੇ ਨੂੰ ਹਮੇਸ਼ਾ ਨਾਲ ਲੈ ਜਾਇਆ ਕਰਦੀ, ਸਾਰਾ ਦਿਨ ਕੰਮ ਕਰਿਆ ਕਰਦੀ। ਦੋ ਜਿਹੜੇ ਵੱਡੇ ਹੋ ਕੇ ਤੇ ਉਹ ਪੜ੍ਹਨ ਲਿਖਣ ਲੱਗ ਗਏ। ਤੀਜਾ ਜਿਹੜਾ ਸੀ ਨਾ ਹੌਲੀ ਹੌਲੀ ਵੱਡਾ ਹੋਣ ਲੱਗ ਗਿਆ। ਦੋ ਜਦੋਂ ਵੱਡੇ ਹੋਏ, ਇੱਕ ਨੂੰ ਤਾਂ ਉਸੇ ਰਾਜੇ ਦੇ ਦਰਬਾਰ ਦੇ ਵਿੱਚ ਉਹਨੇ ਉਹਨੂੰ ਸਿਪਾਹੀ ਲਵਾ ਦਿੱਤਾ। ਦੂਜੇ ਜੋ ਪੈਸਾ ਟਕਾ ਜੋੜਿਆ ਸੀ ਉਸ ਨੂੰ ਕੱਪੜੇ ਦੀ ਬੜੀ ਵੱਡੀ ਦੁਕਾਨ ਖੋਲ੍ਹ ਦਿੱਤੀ। ਕਹਿੰਦੇ ਹੁਣ ਮਾਂ ਦਾ ਕੰਮ ਛੁਡਵਾ ਦਿੱਤਾ। ਉਹਨਾਂ ਦੋਨਾਂ ਕਿਹਾ ਵੀ ਤੀਸਰੇ ਨੂੰ ਕਿਹਾ ਵੀ ਤੂੰ ਛੋਟਾ ਵੀ ਏ ਤੇ ਤੂੰ ਐਵੇਂ ਕਰਿਆ ਕਰ, ਤੂੰ ਮਾਂ ਦੀ ਦੇਖਭਾਲ ਕਰਿਆ ਕਰ, ਕਿਉਂਕਿ ਮਾਂ ਬੜੀ ਜ਼ਿਆਦਾ ਬਿਰਧ ਹੋ ਗਈ ਸੀ। ਮਾਂ ਨੇ ਆਪਣੇ ਵੀਹ ਵਰ੍ਹੇ ਉਸ ਮਹਿਲ ਦੇ ਵਿੱਚ ਗੁਜ਼ਾਰੇ ਸਨ। ਕਹਿੰਦੇ ਛੋਟਾ ਸਾਰਾ ਦਿਨ ਹੁਣ ਮਾਂ ਦੀ ਖਿਦਮਤ ਕਰਦਾ ਤੇ ਵੱਡੇ ਦੋਵੇਂ ਕੰਮ ਤੇ ਜਾਂਦੇ। ਥੋੜ੍ਹਾ ਜਿਹਾ ਸਮਾਂ ਲੰਘਿਆ ਤੇ ਮਾਂ ਨੇ ਦੋਹਾਂ ਦਾ ਵਿਆਹ ਕਰ ਦਿੱਤਾ। ਹੁਣ ਉਹਨਾਂ ਪਹਿਲਾਂ ਕੁਝ ਸਮੇਂ ਤੇ ਮਾਂ ਦੇ ਪੈਸੇ ਟਕੇ ਦਿੱਤੇ, ਪਰ ਹੁਣ ਉਹਨਾਂ ਮਾਂ ਦੇ ਨਾਲ ਪੈਸਾ ਟਕਾ ਦੇਣਾ ਵੀ ਬੰਦ ਕਰਤਾ ਤੇ ਸ਼ਹਿਰ ਦੇ ਵਿੱਚ ਜਿੱਥੇ ਉਹ ਕੰਮ ਕਰਦੇ ਸੀ ਉੱਥੇ ਹੀ ਉਹਨਾਂ ਘਰ ਬਣਾ ਲਏ। ਹੁਣ ਘਰ ਵੀ ਨਾ ਆਉਂਦੇ। ਹੁਣ ਜਿਹੜਾ ਪੈਸਾ ਟਕਾ ਸੀ ਉਹ ਵੀ ਖਤਮ ਹੋ ਗਿਆ। ਮਾਂ ਬਿਮਾਰ ਹੋ ਗਈ। ਹੁਣ ਛੋਟਾ ਪੁੱਤਰ ਵਾਰੀ-ਵਾਰੀ ਦੋਨਾਂ ਦੇ ਭਰਾਵਾਂ ਦੇ ਘਰ ਗਿਆ ਤੇ ਜਾ ਕੇ ਕਿਹਾ ਵੀ ਐਵੇਂ ਵੀ ਮਾਂ ਬਿਮਾਰ ਏ, ਥੋੜ੍ਹੇ ਪੈਸੇ ਦੇ ਦਿਓ। ਉਹਨਾਂ ਕਿਹਾ ਵੀ ਹੁਣ ਸਾਡੇ ਕੋਲ ਤੁਹਾਨੂੰ ਪੈਸੇ ਦੇਣ ਲਈ ਕੁਝ ਨਹੀਂ, ਆਪਣਾ ਆਪ ਵੇਖੋ। ਘਰ ਜਦੋਂ ਆਇਆ ਤੇ ਮਾਂ ਨੂੰ ਸਾਰੀ ਗੱਲਬਾਤ ਦੱਸੀ। ਮਾਂ ਬੜਾ ਰੋਈ ਕਲਪੀ ਵੀ ਮੈਂ ਕਿੰਨੇ ਹਾਲਾਤਾਂ ਦੇ ਨਾਲ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਤੇ ਇਹਨਾਂ ਨੂੰ ਵੱਡਾ ਕੀਤਾ ਤੇ ਅੱਜ ਮੇਰੇ ਤੋਂ ਹੀ ਮੂੰਹ ਮੋੜ ਬੈਠੇ ਨੇ, ਇਹਨਾਂ ਨੂੰ ਮਾਂ ਪਿਓ ਬੋਝ ਲੱਗਦੇ ਪਏ ਨੇ। ਕਹਿੰਦੇ ਉਹ ਮਨ 'ਚ ਸੋਚਣ ਲੱਗੀ। ਇਹਨਾਂ ਨੂੰ ਕਹਿੰਦੀ, ਪੁੱਤਰ ਤੂੰ ਕੋਈ ਦਿਹਾੜੀ ਦੱਪਾ ਲੱਭ ਲੈ ਤੇ ਆਪਣਾ ਗੁਜ਼ਾਰਾ ਹੋ ਜੇ। ਉਹ ਸਾਰਾ ਦਿਨ ਅੱਜ ਦਿਹਾੜੀ ਦੱਪਾ ਲੱਭਣ ਜਾਂਦਾ, ਪਰ ਕੋਈ ਵੀ ਉਹਨੂੰ ਕੰਮ ਨਹੀਂ ਮਿਲਦਾ, ਕਿਉਂਕਿ ਉਹਨੂੰ ਕੁਝ ਆਉਂਦਾ ਵੀ ਨਹੀਂ ਸੀ।
ਕਹਿੰਦੇ ਹਾਰ ਕੇ ਸ਼ਾਮ ਤੱਕ ਨੂੰ ਜਦੋਂ ਆਇਆ ਤੇ ਮਾਂ ਨੇ ਉਹਦੇ ਹਾਲਾਤ ਵੇਖ ਕੇ ਕਿਹਾ, ਪੁੱਤਰ ਕਮਰੇ 'ਚ ਜਾ, ਉੱਥੇ ਇੱਕ ਸੰਦੂਕ ਪਿਆ ਤੇ ਚੁੱਕ ਕੇ ਲੈ ਕੇ ਆ। ਜਦੋਂ ਸੰਦੂਕ ਲੈ ਕੇ ਆਇਆ, ਉਹ 'ਚ ਬੜੇ ਬੇਸ਼ਕੀਮਤੀ ਜੇਵਰ ਸਨ। ਮਾਂ ਨੇ ਕਿਹਾ, ਇਹਨਾਂ ਨੂੰ ਵੇਚ ਕੇ ਤੇ ਕੋਈ ਨਾ ਤੂੰ ਰੋਜ਼ਗਾਰ ਜਿਹੜਾ ਆਪਣਾ ਸ਼ੁਰੂ ਕਰ ਲੈ। ਕਹਿਣ ਲੱਗਾ, ਮਾਂ ਹੁਣ ਇਸ ਤੋਂ ਜ਼ਿਆਦਾ ਜ਼ਰੂਰੀ ਤੁਹਾਡੀ ਦਵਾ ਦਾਰੂ ਏ, ਪਹਿਲਾਂ ਤੁਹਾਨੂੰ ਦਵਾ ਦਾਰੂ ਦਵਾਵਾਂਗਾ, ਉਸ ਤੋਂ ਬਾਅਦ ਹੋਰ ਕੋਈ ਕੰਮ ਕਰਾਂਗਾ। ਉਹਨੇ ਕਿਹਾ, ਪੁੱਤਰ ਵੀ ਇਸ ਦੁਨੀਆ ਤੇ ਜੋ ਆਇਆ ਉਹਨਾਂ ਜਾਣਾ ਤੇ ਤੂੰ ਨਾ ਪਹਿਲਾਂ ਆਪਣਾ ਰੋਜ਼ਗਾਰ ਸ਼ੁਰੂ ਕਰ। ਹੁਣ ਉਹ ਬਾਜ਼ਾਰ 'ਚ ਗਿਆ ਤੇ ਹਰ ਇੱਕ ਕੋਲ ਦੁਕਾਨ ਮੰਗਦਾ, ਪਰ ਕੋਈ ਵੀ ਦੁਕਾਨ ਨਹੀਂ ਦਿੰਦਾ। ਉਹਨੇ ਨਾ ਆਪਣੀ ਮਾਂ ਨੂੰ ਘਰ 'ਚ ਬਰਤਨ ਬਣਾਉਂਦੇ ਹੋਏ ਦੇਖਿਆ ਸੀ। ਉਹਨੇ ਘਰ 'ਚ ਇੱਕ ਤਖਤ ਪੋਚ ਪਿਆ ਸੀ। ਉਹਨੇ ਨਾ ਬਾਜ਼ਾਰ ਤੋਂ ਥੋੜ੍ਹੀ ਦੂਰ ਇੱਕ ਪਾਸੇ ਇੱਕ ਨਾ ਗੁੱਠ 'ਚੋਂ ਤਖਤ ਪੋਚ ਲਾ ਲਿਆ। ਰੋਜ਼ ਉਹਨੇ ਘੜੇ ਤੇ ਬੜੇ ਸਾਰੇ ਮਿੱਟੀ ਦੇ ਬਰਤਨ ਬਣਾਇਆ ਕਰਨੇ। ਕਹਿੰਦੇ ਮਾਂ ਦੀ ਦੁਆਵਾਂ ਦਾ ਵੀ ਅਸਰ ਸੀ, ਉਹ ਬਰਤਨ ਰੋਜ਼ ਸ਼ਾਮ ਨੂੰ ਉਹਦੇ ਵਿਕ ਜਾਇਆ ਕਰਨੇ। ਹੁਣ ਨਾ ਉਹਨੇ ਜੋ ਵੀ ਪੈਸਾ ਟਕਾ ਹੁੰਦਾ ਉਹਦੇ ਵਿੱਚੋਂ ਉਹ ਆਪਣੀ ਮਾਂ ਦੀ ਦਵਾ ਦਾਰੂ ਲਿਆਉਂਦਾ, ਘਰ ਦਾ ਰਾਸ਼ਨ ਪਾਣੀ ਲਿਆਉਂਦਾ, ਕੁਝ ਗਰੀਬਾਂ 'ਚ ਵੀ ਵੰਡਦਾ ਤੇ ਬਾਕੀ ਆਪਣੀ ਮਾਂ ਦੀ ਤਲੀ ਤੇ ਲਿਆ ਕੇ ਰੱਖ ਦਿੰਦਾ ਵੀ ਮਾਂ ਤੇਰੇ ਜੇਵਰਤ ਵੇਚੇ ਸਨ ਤੇ ਉਹਦੇ ਨਾਲ ਹੀ ਸਾਰਾ ਕੁਝ ਹੋਇਆ। ਐਵੇਂ ਨਾ ਹੀਲਾ ਵਸੀਲਾ ਚੱਲਦਾ ਰਿਹਾ। ਹੁਣ ਮਾਂ ਦਾ ਅੰਤਿਮ ਸਮਾਂ ਆ ਗਿਆ ਸੀ। ਮਾਂ ਨੇ ਨਾਲ ਦੇ ਨਗਰ ਦੇ ਵਿੱਚੋਂ ਇੱਕ ਨਾ ਬੜੀ ਸੁਚੱਜੀ ਤੇ ਸਿਆਣੀ ਧੀ ਦੇ ਨਾਲ ਉਹਦਾ ਵਿਆਹ ਕਰਤਾ। ਉਹ ਦੋਨਾਂ ਨੇ ਬੜੀ ਦੇਖਭਾਲ ਕੀਤੀ, ਪਰ ਕਹਿੰਦੇ ਵੀ ਸਮਾਂ ਜਦੋਂ ਆ ਜੇ ਤੇ ਸਭ ਨੂੰ ਜਾਣਾ ਪੈਂਦਾ। ਮਾਂ ਕਹਿਣ ਲੱਗੀ, ਪੁੱਤਰ ਵੀ ਤੂੰ ਮੇਰੀ ਬੜੀ ਖਿਦਮਤ ਕੀਤੀ ਹੈ ਤੇ ਕਿਹਾ ਜਾਂਦਾ ਵੀ ਮਾਂ ਪਿਓ ਦੀ ਜੋ ਸੇਵਾ ਕਰੇ ਨਾ ਉਹਦਾ ਸਿਲਾ ਮਿਲਦਾ, ਤੇ ਪਰਮਾਤਮਾ ਜੇ ਮੇਰੀਆਂ ਦੁਆਵਾਂ 'ਚ ਅਸਰ ਏ ਤੇ ਤੈਨੂੰ ਨਾ ਰਾਜ ਪਾਟ ਦੇਵੇ। ਮਾਂ ਨੇ ਕਿਹਾ, ਪੁੱਤਰ ਇੱਕ ਗੱਲ ਹੋਰ, ਤੇਰੇ ਪਿਤਾ ਜਿਹੜੇ ਨੇ ਹਜੇ ਤੱਕ ਨਹੀਂ ਆਏ, ਪਰ ਮੈਨੂੰ ਐਵੇਂ ਲੱਗਦਾ ਵੀ ਉਹ ਜਿਉਂਦੇ ਨੇ, ਤੂੰ ਉਹਨਾਂ ਦੀ ਭਾਲ ਜ਼ਰੂਰ ਕਰੀਂ। ਇੰਨਾ ਕਹਿ ਕੇ ਮਾਂ ਅਕਾਲ ਚਲਾਣੇ ਕਰ ਗਈ। ਹੁਣ ਜਦੋਂ ਅਕਾਲ ਚਲਾਣੇ ਦੀ ਖਬਰ ਸੁਣੀ ਤੇ ਦੋਵੇਂ ਭਰਾ ਵੀ ਆ ਗਏ। ਆ ਕੇ ਕਹਿੰਦੇ ਵੀ ਮਾਂ ਦੇ ਜਿੰਨਾ ਵੀ ਅੰਤਿਮ ਸੰਸਕਾਰ ਦਾ ਜਿਹੜਾ ਖਰਚਾ ਹੋਏਗਾ ਅਸੀਂ ਕਰਾਂਗੇ ਰੋਟੀ ਪਾਣੀ ਦਾ। ਉਹ ਕਹਿੰਦੇ ਵੀ ਜਿਉਂਦੇ ਜੀ ਮਾਂ ਨੂੰ ਤੁਹਾਡੇ ਪੈਸਿਆਂ ਦੀ ਜ਼ਰੂਰਤ ਸੀ, ਦਵਾ ਦਾਰੂ ਦੀ, ਉਦੋਂ ਤਾਂ ਤੁਸੀਂ ਦਿੱਤੇ ਨਹੀਂ, ਹੁਣ ਮਾਂ ਨੂੰ ਕਾਸੇ ਦੀ ਜ਼ਰੂਰਤ ਨਹੀਂ। ਉਹ ਇੰਨਾ ਕਹਿ ਕੇ ਉਹਨੇ ਜੋ ਉਸ ਤੋਂ ਸਰਿਆ ਪੁੱਜਿਆ ਉਹਨੇ ਉਵੇਂ ਕਰ ਦਿੱਤਾ। ਉਹ ਬੜਾ ਉਦਾਸ ਰਹਿਣ ਲੱਗਾ। ਉਹਦੀ ਪਤਨੀ ਹਮੇਸ਼ਾ ਉਹਨੂੰ ਸਮਝਾਉਂਦੀ ਵੀ ਜੋ ਦੁਨੀਆ ਤੇ ਆਇਆ ਉਸਨੇ ਸਭ ਨੇ ਜਾਣਾ ਤੇ ਜੋ ਤੇਰੀ ਮਾਂ ਤੈਨੂੰ ਅਸੀਸ ਦੇ ਕੇ ਗਈ ਹੈ ਨਾ, ਉਹ ਤੇ ਕੰਮ ਕਰਨਾ ਆਰੰਭ ਕਰ। ਦੋਵੇਂ ਜਣੇ ਹੁਣ ਬੜੇ ਸੋਹਣੇ ਮਿੱਟੀ ਦੇ ਜਿਹੜੇ ਸਨ ਉਹ ਬਰਤਨ ਬਣਾਉਂਦੇ। ਉਹਦੀ ਪਤਨੀ ਨੇ ਕਿਹਾ ਕਿ ਇਹ ਬਰਤਨ ਦਾ ਕੰਮ ਤੇ ਮੈਂ ਵੀ ਕਰ ਸਕਦੀ ਹਾਂ, ਜੋ ਤੇਰੇ ਕੋਲ ਪੈਸਾ ਟਕਾ ਜੁੜਿਆ ਉਸ ਦੇ ਨਾਲ ਤੂੰ ਕੱਪੜੇ ਦਾ ਕੰਮ ਸ਼ੁਰੂ ਕਰ। ਕਹਿੰਦੇ ਹੁਣ ਉਹਦੀ ਪਤਨੀ ਜਿਹੜੀ ਉਹ ਬਰਤਨਾਂ ਦਾ ਕੰਮ ਕਰਦੀ ਤੇ ਉਹ ਨਾ ਕੱਪੜੇ ਦਾ ਕੰਮ ਸ਼ੁਰੂ ਕਰਦਾ। ਹੁਣ ਇੰਨਾ ਪੈਸਾ ਟਕਾ ਇਕੱਠਾ ਹੋ ਗਿਆ ਸੀ ਕਿ ਬਾਜ਼ਾਰ 'ਚ ਜਿੱਥੇ ਪਹਿਲਾਂ ਕੋਈ ਦੁਕਾਨ ਨਹੀਂ ਸੀ ਉਹਨੂੰ ਦੇ ਰਿਹਾ, ਉਹਨੇ ਆਪਣੀ ਦੁਕਾਨ ਖਰੀਦ ਲਈ। ਹੁਣ ਮੀਆਂ ਬੀਬੀ ਦੋਵੇਂ ਜਣੇ ਉੱਥੇ ਬੈਠ ਕੇ ਤੇ ਕੱਪੜੇ ਵੇਚਿਆ ਕਰਦੇ। ਕਹਿੰਦੇ ਹੌਲੀ ਹੌਲੀ ਉਹਦੀ ਇਮਾਨਦਾਰੀ, ਸੱਚਾਈ, ਮਿੱਠੇ ਬੋਲ, ਨਿਮਰਤਾ ਤੇ ਦਇਆ ਭਾਵਨਾ ਤੇ ਮਾਂ ਪਿਓ ਦੀ ਦੁਆਵਾਂ ਦੇ ਅਸਰ ਨਾਲ ਉਹਦੀ ਦੁਕਾਨ ਬੜੀ ਚੱਲਣ ਲੱਗੀ। ਆਸ-ਪਾਸ ਦੇ ਲੋਕ ਵੀ ਉਹਦੀ ਇਮਾਨਦਾਰੀ ਦੀ ਉਹ ਮਿਸਾਲ ਦਿਆ ਕਰਦੇ। ਹੌਲੀ ਹੌਲੀ ਉਹਦਾ ਰੁਤਬਾ ਇੰਨਾ ਜ਼ਿਆਦਾ ਹੋ ਗਿਆ ਕਿ ਸਾਰੀ ਗਲੀ ਦੀਆਂ ਦੁਕਾਨਾਂ ਦਾ ਉਹਨੂੰ ਕਹਿੰਦੇ ਪ੍ਰਧਾਨ ਬਣਾ ਦਿੱਤਾ ਗਿਆ।
ਹੌਲੀ ਹੌਲੀ ਰਾਜੇ ਦੇ ਨਾਲ ਵੀ ਉੱਠਣਾ ਬੈਠਣਾ ਹੋ ਗਿਆ। ਰਾਜਾ ਵੀ ਕਈ ਵਾਰ ਦੇਖ ਕੇ ਹੈਰਾਨ ਹੁੰਦਾ ਵੀ ਹੈ ਤਾਂ ਇੱਕ ਮਾਮੂਲੀ ਇਨਸਾਨ, ਪਰ ਇਹਦੀ ਇਮਾਨਦਾਰੀ, ਇਹਦੇ ਬੋਲ, ਇਹਦੀ ਨਿਮਰਤਾ ਨੇ ਇਹਨੂੰ ਕਿੰਨਾ ਵੱਡਾ ਕਰ ਦਿੱਤਾ। ਕਹਿੰਦੇ ਉਹ ਜੋ ਕਮਾਉਂਦਾ, ਸ਼ਾਮ ਨੂੰ ਉਸ 'ਚੋਂ ਜ਼ਰੂਰ ਉਹ ਕਿਸੇ ਨਾ ਕਿਸੇ ਦੀ ਮਦਦ ਕਰਕੇ ਫੇਰ ਹੀ ਘਰ ਜਾਇਆ ਕਰਦਾ। ਅੱਜ ਜਦੋਂ ਨਾ ਉਹ ਸ਼ਾਮ ਨੂੰ ਘਰ ਜਾਣ ਲੱਗਾ ਤਾਂ ਉਹ ਦੇਖਦਾ ਉਹਦੀ ਪਤਨੀ ਕਹਿੰਦੀ ਵੀ ਮੈਂ ਜਾ ਕੇ ਪ੍ਰਸ਼ਾਦਾ ਪਾਣੀ ਬਣਾਉਂਦੀ ਹਾਂ, ਤੁਸੀਂ ਆ ਜਿਆ ਜੇ। ਉਹ ਨਾ ਜਦੋਂ ਦੁਕਾਨ ਆਪਣੀ ਬੰਦ ਕਰਕੇ ਘਰ ਜਾਣ ਲੱਗਦਾ ਹੈ ਤੇ ਇੱਕ ਨਾ ਬਿਰਧ ਬਾਬਾ ਉਹਦੀ ਦੁਕਾਨ ਦੇ ਅੱਗੇ ਡਿੱਗ ਜਾਂਦਾ। ਉਹ ਛੇਤੀ ਨਾਲ ਆਪਣੀ ਦੁਕਾਨ ਖੋਲ੍ਹ ਕੇ ਉਹਨੂੰ ਅੰਦਰ ਬਿਠਾਉਂਦਾ, ਉਹਨੂੰ ਪਾਣੀ ਪਿਆਉਂਦਾ। ਪਾਣੀ ਪਿਆਉਣ ਤੋਂ ਬਾਅਦ ਜੋ ਪ੍ਰਸ਼ਾਦਾ ਪਾਣੀ ਪਿਆ ਸੀ ਨਾ ਉਹਦੇ ਕੋਲ, ਉਹਨੇ ਉਹ ਖਵਾਇਆ। ਉਹਨੂੰ ਪੁੱਛਿਆ, ਬਾਬਾ ਵੀ ਤੁਸੀਂ ਠੀਕ ਹੋ, ਤੁਸੀਂ ਕਿੱਥੇ ਜਾਣਾ? ਉਹਨੇ ਕਿਹਾ, ਪੁੱਤਰ ਇਸੇ ਨਗਰ ਜਾਣਾ, ਪਰ ਇਸ ਨਗਰ ਦੇ ਵਿੱਚ ਮੈਨੂੰ ਪਤਾ ਨਹੀਂ ਵੀ ਹੁਣ ਮੈਂ ਕਿੱਥੇ ਜਾਣਾ। ਉਹਨੇ ਕਿਹਾ ਵੀ ਤੁਸੀਂ ਆਪਣੇ ਵਾਰਿਸ ਦੱਸੋ ਵੀ ਕੌਣ ਹੈ ਤੇ ਮੈਂ ਉੱਥੇ ਤੱਕ ਪਹੁੰਚਾ ਦੇਣਾ ਵਾ। ਉਹ ਕਹਿੰਦੇ ਵੀ ਮੈਨੂੰ ਤੇ ਉਹਨਾਂ ਦਾ ਬਾਰੇ ਪਤਾ ਹੀ ਨਹੀਂ ਉਹ ਹੈ ਕਿੱਥੇ ਨੇ। ਇੰਨੇ ਨੂੰ ਇੱਕ ਦੁਕਾਨਦਾਰ ਆਇਆ ਤੇ ਉਹਨੇ ਕਿਹਾ, ਹਰੀ ਅੱਜ ਤੂੰ ਦੁਕਾਨ ਨਹੀਂ ਬੰਦ ਕਰਨੀ? ਉਹਨੇ ਕਿਹਾ, ਨਹੀਂ ਜੀ, ਦੁਕਾਨ ਤੇ ਬੰਦ ਕਰਨੀ ਹੈ, ਬਸ ਇਹ ਬਿਰਧ ਬਾਬਾ ਆਏ ਨੇ, ਹੁਣੇ ਜਾ ਰਿਹਾ। ਹਰੀ ਨਾਮ ਸੁਣ ਕੇ ਉਹ ਬਿਰਧ ਬਾਬਾ ਰੋਣ ਲੱਗ ਗਏ। ਹਰੀ ਨੇ ਪੁੱਛਿਆ ਵੀ ਤੁਸੀਂ ਰੋ ਕਿਉਂ ਰਹੇ ਹੋ? ਉਹਨੇ ਕਿਹਾ ਵੀ ਮੇਰੇ ਛੋਟਾ ਪੁੱਤਰ ਸੀ, ਉਹਦਾ ਨਾਮ ਵੀ ਹਰੀ ਸੀ ਤੇ ਅੱਜ ਜੇ ਮੈਂ ਆਪਣੇ ਪੁੱਤਰ ਨੂੰ ਦੇਖ ਸਕਦਾ ਤੇ ਉਹਨੇ ਵੀ ਤੇਰੇ ਜਿੱਡਾ ਵੱਡਾ ਹੋਣਾ ਸੀ। ਉਹਨੇ ਕਿਹਾ, ਬਾਬਾ ਵੀ ਕੋਈ ਨਾ, ਤੁਸੀਂ ਆਪਣੇ ਪੁੱਤਰ ਬਾਰੇ ਦੱਸੋ, ਛੱਡ ਉਹਨਾਂ। ਕਹਿੰਦੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਉਹ ਕਿੱਥੇ ਨੇ। ਮੈਂ ਬੜੇ ਅੱਜ ਤੋਂ ਪੱਚੀ ਵਰ੍ਹੇ ਪਹਿਲਾਂ ਇਹ ਪਿੰਡ, ਇਹ ਨਗਰ ਛੱਡ ਕੇ ਦੂਸਰੇ ਨਗਰ ਗਿਆ ਸੀ। ਉੱਥੇ ਜਦੋਂ ਕੰਮ ਕਰਨ ਲਈ ਗਿਆ ਤੇ ਜਾਂਦੇ ਸਾਰ ਇੱਕ ਸੇਠ ਨੇ ਮੇਰੇ ਤੋਂ ਬੜੀ ਸਾਰੀ ਮਜ਼ਦੂਰੀ ਕਰਵਾਈ। ਇੱਕ ਮਹੀਨਾ ਮਜ਼ਦੂਰੀ ਕਰਵਾਉਣ ਤੋਂ ਬਾਅਦ ਜਦੋਂ ਹੱਕ ਮੰਗਿਆ, ਝੂਠਾ ਚੋਰੀ ਦਾ ਇਲਜ਼ਾਮ ਲਗਾ ਕੇ ਤੇ ਮੈਨੂੰ ਰਾਜੇ ਦੀ ਕੈਦ 'ਚ ਪੱਚੀ ਵਰ੍ਹੇ ਲਈ ਬੰਨ੍ਹ ਦਿੱਤਾ ਤੇ ਇਸ ਕਰਕੇ ਮੈਂ ਵਾਪਸ ਵੀ ਨਾ ਆ ਸਕਿਆ। ਮੇਰੇ ਤਿੰਨ ਪੁੱਤਰ ਤੇ ਮੇਰੀ ਪਤਨੀ ਇੱਥੇ ਨੇ, ਮੈਂ ਹਰ ਸਮੇਂ ਉਹਨਾਂ ਨੂੰ ਯਾਦ ਕਰਦਾ ਸੀ। ਉਹਨੇ ਹਰੀ ਨੇ ਕਿਹਾ ਵੀ ਤੁਹਾਡਾ ਨਾਮ ਇਹ ਹੈ? ਉਹਨੇ ਆਪਣੇ ਜੋ ਪਿਤਾ ਦਾ ਨਾਮ ਸੀ ਉਹ ਲਿਆ। ਉਹਨੇ ਕਿਹਾ, ਤੂੰ ਮੇਰਾ ਨਾਮ ਕਿਵੇਂ ਜਾਣਦਾ? ਹਰੀ ਉਹਨਾਂ ਦੇ ਪੈਰਾਂ 'ਚ ਬੈਠ ਕੇ ਤੇ ਰੋਣ ਲੱਗ ਗਿਆ, ਕਿਹਾ ਮੈਂ ਹੀ ਤੁਹਾਡਾ ਪੁੱਤਰ ਹਾਂ। ਉਹਨੇ ਸਾਰੀ ਗੱਲਬਾਤ ਦੱਸੀ ਤੇ ਘਰ ਲੈ ਕੇ ਗਿਆ। ਉਹਨੇ ਕਿਹਾ, ਤੇਰੀ ਮਾਂ ਤੇ ਤੇਰੇ ਦੋਨੋਂ ਭਰਾ ਕਿੱਥੇ ਨੇ? ਉਹਨੇ ਸਾਰੀ ਵਾਰਦਾਤ ਦੱਸੀ ਵੀ ਮਾਂ ਐਵੇਂ ਅਕਾਲ ਚਲਾਣੇ ਕਰ ਗਈ ਏ ਤੇ ਭਰਾਵਾਂ ਨੇ ਸਾਡੇ ਨਾਲ ਕੀ ਕੀਤਾ। ਪਿਤਾ ਨੇ ਕਿਹਾ ਵੀ ਮੈਂ ਉਹਨਾਂ ਦੋਨਾਂ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ, ਵੀ ਉਹਨਾਂ ਨੂੰ ਪਿਓ ਦਾ ਜਿਹੜਾ ਫਰਜ਼ ਸੀ ਉਹ ਅਦਾ ਕਰਨਾ ਚਾਹੀਦਾ ਸੀ, ਪਰ ਉਹਨਾਂ ਤੇ ਤੁਹਾਨੂੰ ਲਾਵਾਰਸਾਂ ਵਾਂਗ ਛੱਡ ਦਿੱਤਾ। ਇੰਨਾ ਕਹਿਣ ਦੀ ਦੇਰ ਸੀ, ਉਹ ਜਦੋਂ ਘਰ 'ਚ ਗਿਆ ਤੇ ਉਹਨੇ ਕਿਹਾ ਵੀ ਤੁਹਾਨੂੰ ਇਹ ਮਹਿਲ ਵਰਗਾ ਘਰ ਕਿਹਦਾ? ਹਰੀ ਨੇ ਕਿਹਾ ਇਹ ਆਪਣਾ। ਉਹਨੇ ਕਿਹਾ ਮਾਂ ਦੀ ਜਿਹੜੀ ਦੁਆਵਾਂ ਉਹਦਾ ਅਸਰ ਹੈ। ਮਾਂ ਨੇ ਕਿਹਾ ਸੀ ਤੁਸੀਂ ਜਿੰਦਾ ਹੋ ਤੇ ਮਿਲ ਜਾਓਗੇ, ਤੇ ਤੁਸੀਂ ਮਿਲ ਵੀ ਗਏ। ਉਹਦਾ ਪਿਤਾ ਵੀ ਉਹਦੇ ਨਾਲ ਹਸੀ ਖੁਸ਼ੀ ਰਹਿਣ ਲੱਗਾ। ਉਹ ਆਪਣੇ ਪਿਤਾ ਦੀ ਵੀ ਹੁਣ ਸੇਵਾ ਕਰਨ ਲੱਗਾ ਤੇ ਉਹ ਜੋ ਉਹਦੀ ਮਾਂ ਨੇ ਕਿਹਾ ਸੀ, ਉਹ ਰਾਜੇ ਦੇ ਨਾਲ ਜਿਵੇਂ ਤਾਲੁਕ, ਉਹਦਾ ਉੱਠਣਾ ਬੈਠਣਾ ਤੇ ਉਹਦੇ ਘਰ ਸੁੱਖ ਸਮਰਿੱਧੀ, ਉਹ ਸਾਰਾ ਕੁਝ ਆ ਗਿਆ।
ਇੱਥੋਂ ਆਪਾਂ ਨੂੰ ਤਿੰਨ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਪਹਿਲਾ ਇਹ ਕਿ ਮਾਂ ਪਿਓ ਦੀ ਜੇ ਸੇਵਾ ਕਰੀਏ, ਜੇ ਮਾਂ ਪਿਓ ਵੀ ਆਪਣੇ ਧੀਆਂ ਪੁੱਤਾਂ ਨੂੰ ਚੰਗੀ ਤਰ੍ਹਾਂ ਅੱਗੋਂ ਵਤੀਰਾ ਕਰਨ ਤੇ ਆਪਾਂ ਉਹਨਾਂ ਦੀ ਜਦੋਂ ਸੇਵਾ ਕਰੀਏ ਤੇ ਉਹ ਪਰਮਾਤਮਾ ਦੇ ਕਹਿੰਦੇ ਲੇਖੇ ਲਿਖੀਆਂ ਜਾਂਦੀਆਂ ਨੇ। ਉਹਦਾ ਜਿੱਡਾ ਪੁੰਨ ਹੈ ਨਾ, ਹੋਰ ਕਿਸੇ ਚੀਜ਼ ਦਾ ਪੁੰਨ ਨਹੀਂ। ਤੇ ਮਾਂ ਦੀ ਦੁਆਵਾਂ 'ਚ ਜਿੰਨਾ ਅਸਰ ਹੈ ਨਾ, ਉਹ ਆਪਾਂ ਨੂੰ ਫਰਸ਼ ਤੋਂ ਅਰਸ਼ ਤੱਕ ਬਿਠਾ ਦਿੰਦੇ ਨੇ। ਇਸ ਲਈ ਮਾਂ ਪਿਓ ਨੂੰ ਕਦੀ ਬੋਝ ਨਾ ਸਮਝੋ। ਮਾਂ ਪਿਓ ਦੀ ਸੇਵਾ ਤੁਹਾਨੂੰ ਹਰ ਇੱਕ ਬਰਕਤ, ਹਰ ਇੱਕ ਸੁੱਖ ਦੇ ਨਾਲ ਨਵਾਜ ਦਿੰਦੀ ਹੈ। ਦੂਸਰਾ, ਜਦੋਂ ਆਪਾਂ ਕਿਸੇ ਦਾ ਹੱਕ ਖਾਂਦੇ ਹਾਂ, ਜਦੋਂ ਆਪਾਂ ਕਿਸੇ ਦੇ ਜਦੋਂ ਆਪਾਂ ਕਿਸੇ ਦਾ ਦੁੱਖ ਆਪਾਂ ਨੂੰ ਦੁੱਖ ਦਿੰਦੇ ਹਾਂ, ਹੱਕ ਖਾਂਦੇ ਹਾਂ ਨਾ, ਤਾਂ ਉਹ ਬੰਦੇ ਦਾ ਮਲੀਆ ਮੇਟ ਹੋਣਾ ਤੈਅ ਹੀ ਤੈਅ ਵੇ। ਹੁਣ ਉਹਦੇ ਜਿਹੜੇ ਭਰਾ ਸਨ, ਉਹ ਪਹਿਲਾਂ ਕਿੰਨੇ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉ ਰਹੇ ਸਨ, ਪਰ ਬਾਅਦ 'ਚ ਜਦੋਂ ਉਹਨਾਂ ਚੋਰੀ ਮਕਾਰੀ ਕਰਨੀ ਆਰੰਭ ਕਰ ਦਿੱਤੀ ਤਾਂ ਕਹਿੰਦੇ ਉਹ ਉਹਨਾਂ ਕੋਲ ਖਾਣ ਦੇ ਵੀ ਲਾਲੇ ਪੈ ਗਏ ਸਨ। ਇਸ ਕਰਕੇ ਕਦੀ ਵੀ ਕਿਸੇ ਦਾ ਹੱਕ ਨਾ ਖਾਓ। ਕਿਸੇ ਦਾ ਇੱਕ ਰੁਪਈਆ ਵੀ ਖਾਂਦੇ ਹਾਂ ਨਾ, ਤਾਂ ਉਹ ਵੀ ਆਪਾਂ ਨੂੰ ਦੇਣੇ ਆ ਜਾਂਦੇ ਨੇ। ਤੀਸਰੀ ਚੀਜ਼, ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ, ਕਿਸ ਨਾਲ ਨੇਕੀ ਕਰਦੇ ਹਾਂ, ਕਿਸ ਦੀ ਮਦਦ ਕਰਦੇ ਹਾਂ, ਤਾਂ ਉਹ ਅੱਗੇ ਚੱਲ ਕੇ ਕਿਸੇ ਨਾ ਕਿਸੇ ਰੂਪ ਵਿੱਚ ਨੇਕੀ ਆਪਣੇ ਅੱਗੇ ਵੀ ਆ ਜਾਂਦੀ ਹੈ ਤੇ ਸੁੱਖਾਂ ਦਾ ਰੂਪ ਧਾਰ ਲੈਂਦੀ ਹੈ। ਇਸ ਲਈ ਜਦੋਂ ਵੀ ਇਹ ਤਿੰਨ, ਜਦੋਂ ਤੁਸੀਂ ਕਿਸੇ ਨੂੰ ਮਦਦ ਕਰਨ, ਕਿਸੇ ਨੂੰ ਮਦਦ ਦੀ ਜ਼ਰੂਰਤ ਹੈ, ਹਮੇਸ਼ਾ ਅੱਗੇ ਹੱਥ ਵਧਾਓ। ਸ਼ੁਕਰ ਕਰੋ ਪਰਮਾਤਮਾ ਦਾ ਕਿ ਮਦਦ ਕਰਨ ਵਾਲਿਆਂ ਦੇ ਵਿੱਚ ਰੱਖਿਆ। ਜਦੋਂ ਇਹ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰਨਾ ਆਰੰਭ ਕਰੋਗੇ ਨਾ, ਤਾਂ ਜ਼ਿੰਦਗੀ ਵੀ ਸਵਰਗ ਬਣ ਜਾਏਗੀ। ਫਿਰ ਅੱਜ ਦੀ ਇਸ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ।